ਕਈ ਲੀਡਰਾਂ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਸ਼ਿਕਾਇਤ ਲੈ ਕੇ ਹਾਈ ਕਮਾਨ ਦੇ ਕੋਲ ਪਹੁੰਚੇ ਨੇ ਪ੍ਰਤਾਪ ਸਿੰਘ ਬਾਜਵਾ। ਜਲਦ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਇਹੋ ਜਿਹਾ ਕੰਮ ਨਾ ਕਰੋ। ਤੁਸੀਂ ਅੱਗੇ ਹੀ ਪ੍ਰਧਾਨ ਸੀ ਤੇ ਤੁਸੀਂ ਵੇਖ ਹੀ ਲਿਆ, 78 ਤੋਂ 18 ਤੇ ਲੈ ਆਂਦਾ ਤੁਸੀਂ। ਹੁਣ ਕੀ ਹੋਰ ਚਾਹੁੰਦੇ ਨੇ, ਇਹਨਾਂ ਨੂੰ ਪੁੱਛ ਲਓ।
ਚਾਹੀਦੇ ਨੇ। ਪਰ ਸਿੱਧੂ ਵੀ ਜਿਹੜਾ ਹੈ ਮੈਂ ਹੀ ਮੈਂ ਹੂੰ ਦੂਸਰਾ ਕੋਈ ਨਹੀਂ, ਇਸ ਸਿਧਾਂਤ ਤੇ ਜਿਹੜਾ ਚੱਲਦੇ ਪਏ ਹੈ। ਫਿਰ ਇਹ ਲੱਗਦਾ ਕਿ ਉਹ ਆਪਣੇ ਆਪ ਨੂੰ ਹੀ ਉੱਪਰ ਦਿਖਾਉਂਦੇ ਨੇ, ਪਾਰਟੀ ਤੋਂ ਉੱਪਰ ਦਿਖਾਉਂਦੇ ਨੇ ਕਿ ਮੇਰੇ ਕਰਕੇ ਆਪਣਾ ਪਾਰਟੀ ਹੈਗੀ ਹੈ। ਸੋ ਇਹ ਸਿੱਧੂ ਦੀ ਕਮੀ ਵੀ ਹੈਗੀ।
ਨਵਜੋਤ ਸਿੱਧੂ ਪਾਰਟੀ ਖਰਾਬ ਕਰ ਰਿਹਾ, ਉਹਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢੋ। ਪਰ ਦੂਜੇ ਪਾਸੇ ਸਿੱਧੂ ਕਹਿੰਦਾ ਜੀ ਜਦੋਂ ਸਾਨੂੰ ਪ੍ਰੋਗਰਾਮਾਂ ਦੇ ਵਿੱਚ ਹੀ ਨਹੀਂ ਬੁਲਾਇਆ ਜਾਂਦਾ ਤੇ ਅਸੀਂ ਕਰੀਏ ਤਾਂ ਕੀ ਕਰੀਏ। ਫੈਸਲਾ ਹੁਣ ਹਾਈ ਕਮਾਨ ਦੇ ਹੱਥ ਪਹੁੰਚ ਚੁੱਕਿਆ। ਜੀ ਹਾਂ, ਪੰਜਾਬ ਕਾਂਗਰਸ ਦੇ ਵਿੱਚ ਇੱਕ ਵਾਰ ਫਿਰ ਤੋਂ ਜਿਵੇਂ ਹੀ ਇਲੈਕਸ਼ਨ ਨਜ਼ਦੀਕ ਆਈ ਆ ਤਾਂ ਅੰਦਰੂਨੀ ਕਲੇਸ਼ ਖੜਾ ਹੋ ਗਿਆ। ਤੁਹਾਡੇ ਯਾਦ ਹੋਣਾ ਇਹ ਪਿਛਲੇ ਟਾਈਮਾਂ ਦੇ ਵਿੱਚ ਵੀ ਵੇਖਿਆ ਗਿਆ ਕਿ ਜਦੋਂ ਜਦੋਂ ਇਲੈਕਸ਼ਨ ਨਜ਼ਦੀਕ ਹੁੰਦੀ ਆ ਤਾਂ ਪੰਜਾਬ ਕਾਂਗਰਸ ਦਾ ਅੰਦਰੂਨੀ ਕਲੇਸ਼ ਇੱਕ ਵਾਰ ਉੱਭਰ ਕੇ ਜ਼ਰੂਰ ਆਉਂਦਾ ਤੇ ਹੁਣ ਇੱਕ ਵਾਰ ਫਿਰ ਤੋਂ ਅਜਿਹਾ ਹੀ ਦੇਖਣ ਨੂੰ ਮਿਲਿਆ। ਜਿਵੇਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਬਨਾਮ ਨਵਜੋਤ ਸਿੰਘ ਸਿੱਧੂ ਸੀ, ਫਿਰ ਚਰਨਜੀਤ ਸਿੰਘ ਚੰਨੀ ਬਨਾਮ ਨਵਜੋਤ ਸਿੰਘ ਸਿੱਧੂ ਸੀ, ਤਾਂ ਹੁਣ ਪ੍ਰਤਾਪ ਸਿੰਘ ਬਾਜਵਾ ਬਨਾਮ ਨਵਜੋਤ ਸਿੰਘ ਸਿੱਧੂ ਬਣਦੇ ਦਿਖਾਈ ਦੇ ਰਹੇ ਨੇ। ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਸਿੱਧੂ ਤੇ ਨਿਸ਼ਾਨੇ ਸਾਧੇ ਜਾਂਦੇ ਨੇ ਤਾਂ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਪ੍ਰਤਾਪ ਸਿੰਘ ਬਾਜਵਾ ਨੂੰ ਪਲਟ ਜਵਾਬ ਦਿੱਤਾ ਜਾਂਦਾ। ਸਿੱਧੂ ਆਪਣੇ ਵੱਖਰੇ ਧੜੇ ਦੇ ਨਾਲ ਚੱਲਦੇ ਨਜ਼ਰ ਆ ਰਹੇ ਨੇ ਤਾਂ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਆਪਣੇ ਧੜੇ ਦੇ ਨਾਲ ਚੱਲਦੇ ਨਜ਼ਰ ਆ ਰਹੇ ਨੇ। ਇੱਥੋਂ ਤੱਕ ਕਿਹਾ ਜਾ ਰਿਹਾ ਕਿ ਕਈ ਲੀਡਰਾਂ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਸ਼ਿਕਾਇਤ ਲੈ ਕੇ ਹਾਈ ਕਮਾਨ ਦੇ ਕੋਲ ਪਹੁੰਚੇ ਨੇ ਪ੍ਰਤਾਪ ਸਿੰਘ ਬਾਜਵਾ। ਜਲਦ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿਹਾ ਜਾ ਰਿਹਾ ਕਿ ਨਵਜੋਤ ਸਿੰਘ ਸਿੱਧੂ ਪਾਰਟੀ ਨੂੰ ਖਰਾਬ ਕਰ ਰਹੇ ਨੇ, ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਓ। ਉਧਰ ਨਵਜੋਤ ਸਿੰਘ ਸਿੱਧੂ ਆਪਣੀਆਂ ਸਫਾਈਆਂ ਪੇਸ਼ ਕਰ ਰਹੇ ਨੇ, ਆਪਣੇ ਧੜੇ ਦੇ ਨਾਲ ਚੱਲ ਰਹੇ ਨੇ। ਬੀਤੇ ਕੁਝ ਦਿਨ ਪਹਿਲਾਂ ਬਠਿੰਡਾ ਦੇ ਵਿੱਚ ਇੱਕ ਵੱਡਾ ਇਕੱਠ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਕੀਤਾ ਗਿਆ ਸੀ। ਉਸੇ ਇਕੱਠ ਦੌਰਾਨ ਹੀ ਜਿਹੜਾ ਇਹ ਬਖੇੜਾ ਸ਼ੁਰੂ ਹੁੰਦਾ ਹੈ। ਹਾਲਾਂਕਿ ਜਦੋਂ ਤੋਂ ਨਵਜੋਤ ਸਿੰਘ ਸਿੱਧੂ ਨੇ ਇੱਕ ਵਾਰ ਫਿਰ ਤੋਂ ਸਿਆਸਤ ਦੇ ਵਿੱਚ ਸਰਗਰਮੀਆਂ ਵਧਾਈਆਂ ਨੇ, ਬਖੇੜਾ ਤਾਂ ਉਦੋਂ ਤੋਂ ਹੀ ਸ਼ੁਰੂ ਆ, ਕਿਉਂਕਿ ਨਵਜੋਤ ਸਿੰਘ ਸਿੱਧੂ ਉਦੋਂ ਤੋਂ ਹੀ ਵੱਖਰੇ ਚੱਲਦੇ ਨਜ਼ਰ ਆ ਰਹੇ ਨੇ। ਇਹ ਲਗਾਤਾਰ ਦੇਖਿਆ ਵੀ ਗਿਆ, ਕਿਉਂਕਿ ਤੁਹਾਡੇ ਯਾਦ ਹੋਣਾ ਜਦੋਂ 2022 ਦੀ ਇਲੈਕਸ਼ਨ ਸੀ, ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਹੁੰਦੇ ਸੀ ਤਾਂ ਕੈਪਟਨ ਅਮਰਿੰਦਰ ਸਿੰਘ ਤੋਂ ਅਲੱਗ ਨਵਜੋਤ ਸਿੰਘ ਸਿੱਧੂ ਆਪਣਾ ਇੱਕ ਵੱਖਰਾ ਧੜਾ ਲੈ ਕੇ ਚੱਲਣ ਲੱਗ ਗਏ ਸੀ। ਉਸ ਤੋਂ ਬਾਅਦ ਜਦੋਂ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਗਿਆ ਤੇ 2022 ਦੀ ਇਲੈਕਸ਼ਨ ਦੇ ਲਈ ਮੁੱਖ ਮੰਤਰੀ ਫੇਸ ਦਾ ਨਾਮ ਚਰਨਜੀਤ ਸਿੰਘ ਚੰਨੀ ਦਾ ਐਲਾਨ ਕਰ ਦਿੱਤਾ ਜਾਂਦਾ ਹੈ, ਉਸ ਵਕਤ ਵੀ ਨਵਜੋਤ ਸਿੰਘ ਸਿੱਧੂ ਆਪਣੇ ਅਲੱਗ ਧੜੇ ਨਾਲ ਜਾਂਦੇ ਨਜ਼ਰ ਆਏ ਸੀ। ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਜੇਲ੍ਹ ਚਲੇ ਜਾਂਦੇ ਨੇ, ਜੇਲ੍ਹ ਤੋਂ ਵਾਪਸ ਆਉਂਦੇ ਨੇ, ਵਾਪਸ ਆਉਣ ਤੋਂ ਬਾਅਦ ਉਹਨਾਂ ਦੀ ਧਰਮ ਪਤਨੀ ਬਿਮਾਰ ਹੋ ਜਾਂਦੇ ਨੇ, ਜਿਸ ਕਰਕੇ ਕੁਝ ਸਮੇਂ ਦੇ ਲਈ ਨਵਜੋਤ ਸਿੰਘ ਸਿੱਧੂ ਨੇ ਸਿਆਸਤ ਤੋਂ ਦੂਰੀ ਬਣਾ ਲਈ ਸੀ। ਪਰ ਜਿਵੇਂ ਹੀ ਮੁੜ ਤੋਂ ਸਿੱਧੂ ਸਿਆਸਤ ਦੇ ਵਿੱਚ ਸਰਗਰਮ ਹੋਏ ਨੇ, ਸਰਗਰਮ ਹੁੰਦਿਆਂ ਹੀ ਜਿਹੜਾ ਇੱਕ ਵਾਰ ਫਿਰ ਤੋਂ ਨਵਜੋਤ ਸਿੰਘ ਸਿੱਧੂ ਤੇ ਪ੍ਰਤਾਪ ਸਿੰਘ ਬਾਜਵਾ ਦੇ ਵਿਚਕਾਰ ਜਿਹੜਾ ਕਾਟੋ ਕਲੇਸ਼ ਸ਼ੁਰੂ ਹੋ ਗਿਆ ਤੇ ਹਾਈ ਕਮਾਨ ਦੀ ਇਸ ਦੇ ਵਿੱਚ ਐਂਟਰੀ ਵੀ ਹੋਈ ਆ। ਇਹਨਾਂ ਦੇ ਕੌਮੀ ਪ੍ਰਧਾਨ ਦੇ ਵੱਲੋਂ ਉਹ ਇਹ ਕਿਹਾ ਜਾ ਰਿਹਾ ਹੈਗਾ ਕਿ ਉਹਨਾਂ ਦੇ ਨਾਲ ਜਿਹੜਾ 9 ਸਾਬਕਾ ਵਿਧਾਇਕਾਂ ਨੇ ਜਿਹੜਾ ਉਹ ਉਹਨਾਂ ਦੇ ਅੱਗੇ ਸ਼ਿਕਾਇਤ ਰੱਖੀ ਆ ਤੇ ਪੂਰਾ ਮਾਮਲਾ ਪ੍ਰਿਯੰਕਾ ਗਾਂਧੀ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ। ਪ੍ਰਿਯੰਕਾ ਗਾਂਧੀ ਦੇ ਧਿਆਨ ਦੇ ਵਿੱਚ ਲਿਆਉਣ ਦਾ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਨਵਜੋਤ ਸਿੰਘ ਸਿੱਧੂ ਪ੍ਰਿਯੰਕਾ ਗਾਂਧੀ ਦੇ ਬੜੇ ਨਜ਼ਦੀਕੀ ਨੇ। ਇਹ ਉਦੋਂ ਵੀ ਨਜ਼ਦੀਕੀਆਂ ਸਾਹਮਣੇ ਆਈਆਂ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਤੇ ਨਵਜੋਤ ਸਿੰਘ ਸਿੱਧੂ ਦੇ ਵਿਚਕਾਰ ਤਕਰਾਰ ਹੋਇਆ ਸੀ, ਜਿਸ ਵਕਤ ਸੋਨੀਆ ਗਾਂਧੀ ਵਿਚਕਾਰ ਫਸ ਗਏ ਸੀ, ਕਿਉਂਕਿ ਸੋਨੀਆ ਗਾਂਧੀ ਚਾਹੁੰਦੇ ਸੀ ਕਿ ਕੈਪਟਨ ਨੂੰ ਦਾ ਸਾਥ ਦਿੱਤਾ ਜਾਵੇ, ਪਰ ਪ੍ਰਿਯੰਕਾ ਗਾਂਧੀ ਨਵਜੋਤ ਸਿੰਘ ਸਿੱਧੂ ਦਾ ਸਾਥ ਦਿੰਦੇ ਨਜ਼ਰ ਆਏ ਸੀ। ਤਾਂ ਪਹਿਲਾਂ ਤੁਹਾਨੂੰ ਉਹ ਸੁਣਾ ਦਿੰਦੇ ਆ ਕਿ ਪ੍ਰਤਾਪ ਸਿੰਘ ਬਾਜਵਾ ਨੇ ਜਿਹੜੇ ਨਿਸ਼ਾਨੇ ਸਾਧੇ ਨੇ ਨਵਜੋਤ ਸਿੰਘ ਸਿੱਧੂ ਤੇ, ਉਸ ਤੋਂ ਬਾਅਦ ਫਿਰ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਕੀ ਪਲਟ ਜਵਾਬ ਦਿੱਤਾ ਗਿਆ ਉਹ ਵੀ ਤੁਹਾਨੂੰ ਦੱਸਾਂਗੇ।
ਨੂੰ ਇਹੀ ਬੇਨਤੀ ਕਰੂੰਗਾ ਸਿੱਧੂ ਸਾਹਿਬ ਨੂੰ ਕਿ ਥੋੜਾ ਜਿਹਾ ਮੈਚੁਰਿਟੀ ਤੋਂ ਐਕਟ ਕਰੋ। ਜੇ ਤੁਹਾਨੂੰ ਇਸ ਜਮਾਤ ਨੇ ਇੱਜ਼ਤ ਮਾਨ ਦੇ ਹੀ ਦਿੱਤਾ ਹੈ ਤੇ ਉਹਨੂੰ ਡਾਈਜੈਸਟ ਵੀ ਕਰੋ। ਇਹੋ ਜਿਹਾ ਕੰਮ ਨਾ ਕਰੋ। ਤੁਸੀਂ ਅੱਗੇ ਹੀ ਪ੍ਰਧਾਨ ਸੀ ਤੇ ਤੁਸੀਂ ਵੇਖ ਹੀ ਲਿਆ, 78 ਤੋਂ 18 ਤੇ ਲੈ ਆਂਦਾ ਤੁਸੀਂ। ਹੁਣ ਕੀ ਹੋਰ ਚਾਹੁੰਦੇ ਨੇ, ਇਹਨਾਂ ਨੂੰ ਪੁੱਛ ਲਓ ਜੀ। ਮੈਂ ਤੇ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਚੁੱਪ ਹੋ ਕੇ ਪਾਰਟੀ ਦੇ ਕਾਡਰ ਨਾਲ ਚੱਲੋ, ਪਾਰਟੀ ਦੀਆਂ ਜਿਹੜੀਆਂ ਸਟੇਜਾਂ ਨੇ ਉਹਦੇ ਤੇ ਆਓ। ਹੁਣ 2 ਦਿਨ ਬਾਅਦ ਸਾਡੇ ਧਰਨੇ ਨੇ, ਇੱਕ ਇੱਥੇ ਜਗਰਾਉਂ ਧਰਨਾ, ਉਸ ਤੋਂ ਬਾਅਦ ਇੱਕ ਫਗਵਾੜੇ ਧਰਨਾ। ਉਹ ਸਟੇਜ ਤੇ ਆਓ ਤੇ ਉੱਥੇ ਬੋਲੋ ਜੇ ਕੁਝ ਬੋਲਣਾ। ਤੁਸੀਂ ਆਪਣਾ ਨਵਾਂ ਅਖਾੜਾ ਜਿਹੜਾ ਲਾਣਾ ਨਾ, ਇਹ ਗੱਲ ਚੰਗੀ ਗੱਲ ਨਹੀਂ। ਕੋਈ ਪੰਜਾਬ ਦਾ ਕਾਂਗਰਸਮੈਨ ਜਿਹੜਾ ਇਹਨੂੰ ਚੰਗਾ ਨਹੀਂ ਸਮਝਦਾ। ਤੇ ਜਿਹੜੇ ਕੋਈ ਨੇਕ ਸਾਥੀ ਵੀ ਆਏ ਨੇ ਰਾਏ ਦੇਣ ਵਾਲੇ ਸਿੱਧੂ ਸਾਹਿਬ ਨੂੰ, ਉਹ ਵੀ ਮੇਰੇ ਖਿਆਲ ਇਹੀ ਰਾਏ ਦਿੰਦੇ ਹੋਣਗੇ ਕਿ ਆਪਣਾ ਵੱਖਰਾ ਜਿਹੜੀ ਸਟੇਜ ਨਾ, ਜਦੋਂ ਆਪਾਂ ਇੱਕ ਪਾਰਟੀ ਦੇ ਵਿੱਚ ਵੱਖਰੀ ਸਟੇਜ ਤੁਸੀਂ ਲਾ ਹੀ ਨਹੀਂ ਸਕਦੇ। ਜਿਹੜੀ ਪਾਰਟੀ ਦੀ ਸਟੇਜ ਲੱਗਦੀ ਉਹਦੇ ਤੇ ਜਾਓ ਤੁਸੀਂ। ਉਹਨਾਂ ਨੂੰ ਕਦੀ ਕਿਸੇ ਨੂੰ ਰੋਕਿਆ ਨਹੀਂ, ਸਾਰਿਆਂ ਨੂੰ welcome ਹੈ। ਆ ਮੇਰੇ ਵੱਲੋਂ ਹੀ ਚਲੋ ਸੱਦਾ ਸਮਝ ਲਓ, 21 ਤੇ 22 ਤਰੀਕ ਦੇ ਸਾਡੇ ਧਰਨੇ ਜਿਹੜੇ ਨੇ ਗਵਰਨਮੈਂਟ ਆਫ ਪੰਜਾਬ ਦੇ ਖਿਲਾਫ, ਸਾਡੇ ਵੱਲੋਂ ਇਹ ਕਹਿਣਗੇ ਕਿ ਮੈਨੂੰ ਕਿਸੇ ਸੱਦਾ ਨਹੀਂ ਦਿੱਤਾ, ਤੁਸੀਂ ਮੇਰੇ ਵੱਲੋਂ ਪ੍ਰਤਾਪ ਸਿੰਘ ਬਾਜਵਾ ਵੱਲੋਂ ਸੱਦਾ ਸਮਝੋ ਕਿ ਆਓ ਸਟੇਜ ਤੇ ਬੋਲੋ, ਤੁਹਾਨੂੰ ਟਾਈਮ ਵੀ ਦਾਂਗੇ, ਉੱਥੇ ਗੱਲ ਕਰੋ ਜੇ ਕਰਨੀ, ਵੱਖਰੀ ਗੱਲ ਹੈ।
ਨਵਜੋਤ ਸਿੰਘ ਸਿੱਧੂ ਨੂੰ ਸਲਾਹ ਵੀ ਦਿੰਦੇ ਨਜ਼ਰ ਆਏ ਨੇ। ਨਾਲ ਦੀ ਨਾਲ ਇੱਥੋਂ ਤੱਕ ਵੀ ਕਿਹਾ ਕਿ ਨਵਜੋਤ ਸਿੰਘ ਸਿੱਧੂ ਦੀਆਂ ਇਹਨਾਂ ਗੱਲਾਂ ਕਰਕੇ ਹੀ ਜਿਹੜੀ ਅਲੱਗ ਚੱਲਣ ਦੀ ਉਹਨਾਂ ਦੀ ਇੱਕ ਪੈਂਡਾ ਰਿਹਾ, ਇਸ ਦੇ ਕਰਕੇ ਹੀ ਜਿਹੜਾ ਕਾਂਗਰਸ 78 ਤੋਂ 18 ਤੇ ਸਿਮਟ ਕੇ ਰਹਿ ਗਈ ਸੀ 2022 ਦੇ ਵਿੱਚ, ਜਿਸ ਦੇ ਚੱਲਦਿਆਂ ਹੀ ਇਹ ਜਿਹੜਾ ਹੁਣ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੀਤਾ ਜਾਣਾ ਚਾਹੀਦਾ। ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਵੇ ਹਾਈ ਕਮਾਨ, ਇਹ ਮੰਗ ਹੈ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਆ। ਤਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਆ, ਕਿਉਂਕਿ ਧੜੇ ਹੁਣ ਕਾਂਗਰਸ ਦੇ ਵਿੱਚ ਇੱਕ ਵਾਰ ਫਿਰ ਤੋਂ ਦੋ ਬਣ ਗਏ ਨੇ। ਇੱਕ ਧੜਾ ਜਿਹੜਾ ਨਵਜੋਤ ਸਿੰਘ ਸਿੱਧੂ ਦੇ ਨਾਲ ਖੜਾ, ਦੂਜਾ ਧੜਾ ਜਿਹੜਾ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਖੜਾ। ਨਵਜੋਤ ਸਿੰਘ ਸਿੱਧੂ ਦੇ ਨਾਲ ਕੌਣ ਨੇ? ਨਾਜਰ ਸਿੰਘ ਮਾਨਸ਼ਾਹੀਆ, ਅਰਜਿੰਦਰ ਸਿੰਘ ਸਮਾਣਾ, ਮਹੇਸ਼ਿੰਦਰ ਸਿੰਘ, ਰਵਿੰਦਰ ਆਵਲਾ, ਜਗਦੇਵ ਸਿੰਘ ਕਮਾਲੂ, ਹਰਵਿੰਦਰ ਸਿੰਘ ਲਾਡੀ, ਵਿਜੇ ਕਾਲੜਾ, ਰਾਜਵੀਰ ਸਿੰਘ ਰਾਜਾ, ਇੰਦਰਜੀਤ ਸਿੰਘ ਢਿੱਲੋਂ। ਇਹ ਉਹ ਨਾਮ ਨੇ ਜਿਹੜੇ ਨਵਜੋਤ ਸਿੰਘ ਸਿੱਧੂ ਦੇ ਧੜੇ ਦੇ ਵਿੱਚ ਸ਼ਾਮਲ ਨੇ, ਨਵਜੋਤ ਸਿੰਘ ਸਿੱਧੂ ਦੇ ਨਾਲ ਖੜੇ ਨੇ। ਦੂਜੇ ਪਾਸੇ ਕੌਣ ਆ? ਜਿਹੜੇ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਕਹਿ ਲਓ ਜਾਂ ਫਿਰ ਰਾਜਾ ਵੜਿੰਗ ਦੇ ਨਾਲ ਕਹਿ ਲਓ, ਉਹ ਜਿਹੜਾ ਦੂਜਾ ਧੜਾ, ਉਹਦੇ ਵਿੱਚ ਬਰਿੰਦਰਮੀਤ ਸਿੰਘ ਪਾੜਾ, ਦਵਿੰਦਰ ਘੁਬਾਇਆ, ਅਮਿਤ ਵਿੱਜ, ਕੁਲਵੀਰ ਜੀਰਾ, ਲਖਵੀਰ ਲੱਖਾ, ਇੰਦਰਵੀਰ ਬੁਲਾਰੀਆ, ਮੋਹਿਤ ਮਿੰਦਰਾ, ਨਵਜੋਤ ਦਈਆ, ਖੁਸ਼ਬਾਜ ਜਟਾਣਾ। ਇਹ ਉਹ ਨਾਮ ਨੇ ਜਿਹੜੇ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਨੇ, ਜਿਹੜੇ ਚਾਹੁੰਦੇ ਨੇ ਕਿ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਇਆ ਜਾਣਾ ਚਾਹੀਦਾ। ਪਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਵੀ ਆਪਣੇ ਹਵਾਲੇ ਤੋਂ ਲਾ ਲਓ ਜਾਂ ਫਿਰ ਆਪਣੇ ਜਿਹੜੇ ਉਹਨਾਂ ਦੇ ਧੜੇ ਦੇ ਜਿੰਨੇ ਵੀ ਲੀਡਰ ਨੇ, ਸਾਰਿਆਂ ਦੇ ਹਵਾਲੇ ਤੋਂ ਉਹਨਾਂ ਨੇ ਕੁਝ ਟਵੀਟ ਕੀਤੇ ਨੇ। ਟਵੀਟਾਂ ਦੇ ਵਿੱਚ ਉਹਨਾਂ ਨੇ ਆਪਣੇ ਨਜ਼ਦੀਕੀਆਂ ਦੇ ਨਾਮ ਵੀ ਦੱਸੇ ਸੀ। ਨਾਲ ਦੀ ਨਾਲ ਤੁਹਾਨੂੰ ਉਹ ਪੜ੍ਹ ਕੇ ਸੁਣਾਉਣੇ ਆ ਕਿ ਨਵਜੋਤ ਸਿੰਘ ਸਿੱਧੂ ਨੇ ਆਪਣੇ ਟਵੀਟ ਦੇ ਵਿੱਚ ਕੀ ਲਿਖਦੇ ਨੇ। ਇੱਕ ਤਾਂ ਟਵੀਟ ਉਹਨਾਂ ਨੇ ਜਿਹੜਾ ਬਾਜਵਾ ਸਾਹਿਬ ਨੂੰ ਹੀ ਕੀਤਾ ਸੀ। ਬਾਜਵਾ ਸਾਹਿਬ ਨੂੰ ਪਹਿਲਾਂ ਉਹਨਾਂ ਦਾ ਟਵੀਟ ਜਾਂਦਾ, ਜਿਸ ਦੇ ਵਿੱਚ ਲਿਖਦੇ ਨੇ ਕਿ ਪੰਜਾਬ ਵਿਧਾਨ ਸਭਾ ਅੰਦਰ ਕਾਂਗਰਸ ਪਾਰਟੀ ਦੀ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੀ ਘਬਰਾਹਟ ਚੋਂ ਪੈਦਾ ਗੁੰਮਰਾਹਕੁੰਨ ਬਿਆਨ ਤੇ ਬਿਹਾਰ ਚਤੁਰਾਈ ਵਾਲੀ ਪੈਂਤੜੇਬਾਜ਼ੀ ਦਾ ਆਹਲਾ ਨਮੂਨਾ। ਤੁਸੀਂ ਇੰਡੀਆ ਗੱਠਜੋੜ ਦੀ ਸਿਆਸਤ ਨੂੰ ਨਕਾਰੋ ਤੇ ਬੋਲੋ ਕਿ ਅਸੀਂ ਕਾਂਗਰਸ ਹਾਈ ਕਮਾਂਡ ਦੇ ਵੱਲੋਂ ਇਸ ਗੱਠਜੋੜ ਦੇ ਸਿਆਸੀ ਫੈਸਲਿਆਂ ਨੂੰ ਲਾਗੂ ਨਹੀਂ ਕਰਾਂਗੇ, ਤਾਂ ਇਹ ਵੱਖਰਾ ਅਖਾੜਾ ਨਹੀਂ ਆ। ਪਰ ਜੇ ਸਿੱਧੂ ਇਹ ਆਖੇ ਕਿ ਹਾਈ ਕਮਾਂਡ ਨਾਲ ਖੜਾਂਗੇ ਤਾਂ ਪੰਜਾਬ ਲਈ ਲੜਾਂਗੇ, ਇਹ ਵੱਖਰਾ ਅਖਾੜਾ ਕਿਵੇਂ ਹੋ ਸਕਦਾ ਹੈ? ਸਵਾਲ ਕੀਤਾ ਸੀ। ਦਰਅਸਲ ਕੀ ਆ ਕਿ 2024 ਦੀ ਇਲੈਕਸ਼ਨ ਨੂੰ ਮੱਦੇਨਜ਼ਰ ਜਿਹੜਾ ਗੱਠਜੋੜ ਬਣਿਆ ਉੱਪਰਲੀ ਸਿਆਸਤ ਦੇ ਵਿੱਚ, ਤਾਂ ਉਸ ਨੂੰ ਲੈ ਕੇ ਪੰਜਾਬ ਦੇ ਵਿੱਚ ਇਹ ਲਗਾਤਾਰ ਜਿਹੜੀ ਇੱਕ ਸਿਆਸੀ ਸਰਗਰਮੀਆਂ ਤੇਜ਼ ਨੇ ਕਿ ਕੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਹੱਥ ਮਿਲਾਉਣਗੀਆਂ ਜਾਂ ਫਿਰ ਨਹੀਂ, ਉਸ ਨੂੰ ਲੈ ਕੇ ਹੀ ਆ ਜਿਹੜਾ ਇਹ ਹੋਇਆ, ਕਿਉਂਕਿ ਜ਼ਿਆਦਾਤਰ ਲੀਡਰ ਨੇ ਪੰਜਾਬ ਕਾਂਗਰਸ ਦੇ ਜਿਹੜੇ ਚਾਹੁੰਦੇ ਨੇ ਇਹ ਕਿ ਇਹ ਹੁਣ ਨਹੀਂ ਹੋਣਾ ਚਾਹੀਦਾ। ਪਰ ਨਵਜੋਤ ਸਿੰਘ ਸਿੱਧੂ ਸ਼ੁਰੂ ਤੋਂ ਹੀ ਇਹ ਕਹਿੰਦੇ ਨਜ਼ਰ ਆਏ ਨੇ ਕਿ ਅਸੀਂ ਹਾਈ ਕਮਾਂਡ ਦੇ ਨਾਲ ਖੜੇ ਹਾਂ, ਹਾਈ ਕਮਾਂਡ ਦਾ ਜੋ ਵੀ ਫੈਸਲਾ ਹੋਵੇਗਾ ਸਾਨੂੰ ਮਨਜ਼ੂਰ ਹੋਵੇਗਾ। ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਇੱਕ ਟਵੀਟ ਹੋਰ ਕਰਦੇ ਨੇ, ਜਿਹਦੇ ਵਿੱਚ ਪਹਿਲਾਂ ਬਾਜਵਾ ਸਾਹਿਬ ਨੂੰ ਸਤਿ ਸ੍ਰੀ ਅਕਾਲ ਬੁਲਾਈ ਜਾਂਦੀ ਹੈ। ਉਸ ਤੋਂ ਬਾਅਦ ਕਹਿੰਦੇ ਨੇ ਕਿ ਅਸੀਂ ਕਾਂਗਰਸ ਦੇ ਅਹੁਦੇਦਾਰ ਅਤੇ ਵਰਕਰ ਇਹ ਪੁੱਛਣਾ ਚਾਹੁੰਦੇ ਹਾਂ ਕਿ ਨਾ ਸਾਨੂੰ ਨਾ ਹੀ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਕਾਂਗਰਸ ਦੇ ਸਮਾਗਮਾਂ ਦੇ ਵਿੱਚ ਸੱਦਿਆ ਜਾਂਦਾ, ਤੇ ਜੇ ਅਸੀਂ ਕਾਂਗਰਸ ਦੀ ਬਿਹਤਰੀ ਲਈ ਪਾਰਟੀ ਵਰਕਰਾਂ ਦੇ ਸੱਦੇ ਤੇ ਰੈਲੀ ਰੱਖ ਕੇ 8000 ਤੋਂ ਵੱਡਾ ਇਕੱਠ ਕਰ ਲੈਂਦੇ ਆ ਤਾਂ ਸਾਡਾ ਹੌਸਲਾ ਵਧਾਉਣ ਦੀ ਬਜਾਏ ਸਾਨੂੰ ਮਾੜਾ ਕਿਉਂ ਆਖਿਆ ਜਾਂਦਾ? ਅਸੀਂ ਅਹੁਦੇਦਾਰ ਅਤੇ ਕਾਂਗਰਸ ਵਰਕਰ ਨੇ ਜਿਹੜੇ ਪਾਰਟੀ ਦੀ ਚੜ੍ਹਦੀ ਕਲਾ ਦੇ ਲਈ ਦਿਨ ਰਾਤ ਰੁੱਝੇ ਹੋਏ ਆ। ਨਵਜੋਤ ਸਿੰਘ ਸਿੱਧੂ ਦੇ ਨਾਲ ਨੇੜਤਾ ਕਰਕੇ ਸਾਡੇ ਨਾਲ ਜਿਹੜਾ ਪੱਖਪਾਤ ਕਿਉਂ ਕੀਤਾ ਜਾ ਰਿਹਾ? ਕਾਂਗਰਸ ਪਾਰਟੀ ਸਾਡੀ ਮਾਂ ਪਾਰਟੀ ਆ, ਅਸੀਂ ਪਾਰਟੀ ਨੂੰ ਓਨਾ ਹੀ ਪਿਆਰ ਅਤੇ ਸਤਿਕਾਰ ਦਿੰਦੇ ਆ ਜਿੰਨਾ ਤੁਸੀਂ ਦਿੰਦੇ ਹੋ। ਪਿਛਲੇ ਲਗਭਗ 1 ਮਹੀਨੇ ਤੋਂ ਤੁਸੀਂ ਵਿਰੋਧੀ ਧਿਰ ਵਜੋਂ ਕੋਈ ਵੀ ਵੱਡਾ ਸਮਾਗਮ ਨਹੀਂ ਕੀਤਾ, ਜਦੋਂ ਕਿ ਅਸੀਂ ਸਰਕਾਰ ਤੋਂ ਔਖੇ ਲੋਕਾਂ ਦੇ ਸਵਾਲ ਖੁੱਲੀ ਰੈਲੀ ਕਰਕੇ ਸਰਕਾਰ ਅੱਗੇ ਰੱਖੇ ਨੇ। ਅਸਲ 'ਚ ਦੁੱਖ ਇਸ ਗੱਲ ਦਾ ਕਿ ਕੁਝ ਲੀਡਰਾਂ ਨੂੰ ਇਹ ਗੱਲ ਚੁੱਭ ਰਹੀ ਆ, ਕਿਉਂ ਚੁੱਭ ਰਹੀ ਆ ਪਤਾ ਨਹੀਂ। ਵਰਕਰਾਂ ਨੂੰ ਮਾਨ ਸਤਿਕਾਰ ਅਤੇ ਨੁਮਾਇੰਦਗੀ ਨਹੀਂ ਮਿਲ ਰਹੀ। ਜੇ ਕਿਸੇ ਵਰਕਰ ਜਾਂ ਲੀਡਰ ਵਰਕਰ ਦੀ ਨਵਜੋਤ ਸਿੰਘ ਸਿੱਧੂ ਨੇ ਬਾਂਹ ਫੜੀ ਤਾਂ ਫਿਰ ਕੁਝ ਲੀਡਰਾਂ ਨੂੰ ਇਹ ਗੱਲ ਕਿਉਂ ਚੁੱਭਦੀ ਆ? ਉਮੀਦ ਕਰਦੇ ਹਾਂ ਕਿ ਪੰਜਾਬ ਦੀ ਲੀਡਰਸ਼ਿਪ ਨਵਜੋਤ ਸਿੰਘ ਸਿੱਧੂ ਅਤੇ ਸਧਾਰਨ ਵਰਕਰਾਂ ਦੇ ਨਾਲ ਪੱਖਪਾਤ ਨਹੀਂ ਕਰੇਗੀ। ਇਹ ਟਵੀਟ ਨਵਜੋਤ ਸਿੰਘ ਸਿੱਧੂ ਨੇ ਕੀਤਾ ਤੇ ਟਵੀਟ ਕਿਹਨਾਂ ਦੇ ਹਵਾਲੇ ਤੋਂ ਕੀਤਾ, ਉਹ ਨਾਮ ਵੀ ਨਵਜੋਤ ਸਿੰਘ ਸਿੱਧੂ ਨੇ ਬਕਾਇਦਾ ਤੌਰ ਤੇ ਉਸ ਟਵੀਟ ਦੇ ਵਿੱਚ ਲਿਖੇ ਨੇ ਕਿ ਨਾਜਰ ਸਿੰਘ ਮਾਨਸ਼ਾਹੀਆ, ਅਰਜਿੰਦਰ ਸਿੰਘ ਸਮਾਣਾ, ਮਹੇਸ਼ਿੰਦਰ ਸਿੰਘ, ਰਵਿੰਦਰ, ਜਗਦੇਵ ਸਿੰਘ ਕਮਾਲੂ, ਵਿਜੇ ਕਾਲਰਾ, ਹਰਵਿੰਦਰ ਸਿੰਘ ਲਾਡੀ, ਰਾਜਵੀਰ ਸਿੰਘ ਰਾਜਾ, ਇੰਦਰਜੀਤ ਸਿੰਘ ਢਿੱਲੋਂ, ਇਹਨਾਂ ਤੇ ਨਾਲ ਕਾਂਗਰਸ ਦੇ ਵਰਕਰ, ਇਹਨਾਂ ਦੇ ਹਵਾਲੇ ਤੋਂ ਜਿਹੜਾ ਇਹ ਨਵਜੋਤ ਸਿੰਘ ਸਿੱਧੂ ਨੇ ਟਵੀਟ ਕੀਤਾ ਸੀ। ਤਾਂ ਉਸ ਤੋਂ ਬਾਅਦ ਇੱਥੇ ਹੀ ਇਹ ਜਿਹੜਾ ਬਸ ਨਹੀਂ ਹੁੰਦੀ ਤੇ ਇੱਕ ਨਵਜੋਤ ਸਿੰਘ ਸਿੱਧੂ ਨੇ ਕੁਝ ਸਮਾਂ ਪਹਿਲਾਂ ਅੱਜ ਹੀ ਇੱਕ ਹੋਰ ਟਵੀਟ ਖੜਕਾਇਆ ਸੀ। ਉਸ ਟਵੀਟ ਦੇ ਵਿੱਚ ਕਹਿੰਦੇ ਨੇ ਕਿ ਮੈਨੂੰ ਬਹੁਤ ਖੁਸ਼ੀ ਹੋਵੇਗੀ ਜੇਕਰ ਕਾਂਗਰਸ ਦੀ ਵਿਚਾਰਧਾਰਾ ਪੰਜਾਬ ਦੀ ਪੁਨਰ ਸੁਰਜੀਤੀ ਦੇ ਏਜੰਡੇ ਦਾ ਪ੍ਰਚਾਰ ਕਰਨ ਲਈ ਅਤੇ ਮੌਜੂਦਾ ਸਰਕਾਰ ਨੂੰ ਲੋਕ ਭਲਾਈ ਲਈ ਜਵਾਬਦੇਹ ਬਣਾਉਣ ਲਈ 100 ਕਾਂਗਰਸੀ ਵੀ ਇੱਕ ਪਿੰਡ ਜਾਂ ਸ਼ਹਿਰ ਵਿੱਚ ਇਕੱਠੇ ਹੋ ਜਾਣ।
ਇਸ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਉਹ ਕਿਸ ਕਾਂਗਰਸੀ ਆਗੂ ਨੂੰ ਮੁੱਖ ਮਹਿਮਾਨ ਵਜੋਂ ਚੁਣਦੇ ਨੇ। ਇਹ ਸਾਡੀ ਪਾਰਟੀ ਨੂੰ ਮਜ਼ਬੂਤ ਕਰਦਾ, ਕਿਉਂਕਿ ਵੱਧ ਤੋਂ ਵੱਧ ਲੋਕ ਸ਼ਾਮਲ ਹੋਣ ਨਾਲ ਜ਼ਮੀਨੀ ਪੱਧਰ ਤੇ ਲੀਡਰਸ਼ਿਪ ਦਾ ਨਿਰਮਾਣ ਹੁੰਦਾ। 8000 ਪਾਰਟੀ ਵਰਕਰਾਂ ਲਈ ਸਪੋਰਟ ਦੀ ਥਾਂ ਅੜਿੱਕਾ ਕਿਉਂ? ਕੀ ਪੰਜਾਬ ਦੇ ਲੋਕ ਤੁਹਾਡੀ ਪੰਜਾਬ ਲੀਡਰਸ਼ਿਪ ਦੇ ਏਜੰਡੇ ਤੇ ਵਿਸ਼ਵਾਸ ਕਰਦੇ ਹਨ? ਤੁਹਾਨੂੰ ਬਦਲ ਵਜੋਂ ਮੰਨਦੇ ਹਨ? ਇਹ ਸਭ ਤੋਂ ਮਹੱਤਵਪੂਰਨ ਆ। ਤਾਂ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਇਹ ਸਵਾਲ ਸੀ ਜਿਹੜੇ ਉਹ ਪ੍ਰਤਾਪ ਸਿੰਘ ਬਾਜਵਾ ਦੇ ਅੱਗੇ ਰੱਖੇ ਗਏ ਸੀ। ਤੇ ਪ੍ਰਤਾਪ ਸਿੰਘ ਬਾਜਵਾ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਐਕਸ਼ਨ ਦੀ ਤਿਆਰੀ ਦੇ ਵਿੱਚ ਨੇ। ਐਕਸ਼ਨ ਦੀ ਮੰਗ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਲਗਾਤਾਰ ਜਿਹੜਾ ਉਹਨਾਂ ਦੇ ਧੜੇ ਦੇ ਵੱਲੋਂ ਕੀਤੀ ਜਾ ਰਹੀ ਆ ਕਿ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ ਹੈ। ਹਾਲਾਂਕਿ ਹਾਈ ਕਮਾਂਡ ਫੈਸਲਾ ਕੀ ਕਰਦੀ ਆ, ਇਹ ਤਾਂ ਆਉਣ ਵਾਲਾ ਸਮਾਂ ਹੀ ਬਿਆਨ ਕਰੇਗਾ। ਸਾਡੇ ਨਾਲ ਸਾਡੇ ਬਿਊਰੋ ਚੀਫ ਬਲਜੀਤ ਮਰਵਾਹਾ ਜੀ ਹੋਰੀ ਜੁੜ ਚੁੱਕੇ ਨੇ। ਤਾਂ ਮਰਵਾਹਾ ਜੀ, ਦੇਖਿਆ ਜਾਵੇ ਜਿਵੇਂ ਹੀ ਹੁਣ ਇੱਕ ਵਾਰ ਫਿਰ ਤੋਂ ਇਲੈਕਸ਼ਨ ਦਾ ਬਿਗਲ ਵੱਜਿਆ ਤਾਂ ਪੰਜਾਬ ਕਾਂਗਰਸ ਦਾ ਅੰਦਰੂਨੀ ਕਲੇਸ਼ ਫਿਰ ਤੋਂ ਉੱਭਰ ਕੇ ਸਾਹਮਣੇ ਆ ਗਿਆ।
ਬਿਲਕੁਲ, ਆ ਕੱਲ ਹੀ ਜਿਹੜਾ ਰਾਜਾ ਵੜਿੰਗ ਦੀ ਸਟੇਟਮੈਂਟ ਆਈ ਹੈ। ਰਾਜਾ ਵੜਿੰਗ ਦੀ ਸਟੇਟਮੈਂਟ ਕੀ ਹੈ ਕਿ ਪਾਰਟੀ ਦੀ ਜੜ੍ਹਾਂ ਦੇ ਵਿੱਚ ਦਾਤੀ ਦੇ ਸਮਾਨ ਕੰਮ ਕਰ ਰਹੇ ਆ ਨਵਜੋਤ ਸਿੱਧੂ, ਕਦੇ ਵੀ ਉਹ ਕੱਟ ਸਕਦੇ ਆ।
ਜੀ।
ਦੂਜੀ ਉਹਨਾਂ ਨੇ ਗੱਲ ਕਹੀ ਹੈ ਕਿ ਇਹ ਬਾਰੂਦ ਦੇ ਢੇਰ ਦੇ ਵਿੱਚ ਵਿਸਫੋਟ ਪਿਆ ਹੁੰਦਾ ਨਾ ਜਿਹੜਾ, ਉਹ ਵਿਸਫੋਟ ਵਾਂਗੂ ਕਾਂਗਰਸ ਦੇ ਵਿੱਚ ਨਵਜੋਤ ਸਿੱਧੂ ਬੈਠੇ ਹੋਏ ਹੈ।
ਜੀ।
ਹੁਣ ਆਪਾਂ ਕਹੀਏ ਕਿ ਪੂਰੀ ਕਾਂਗਰਸ ਏਦਾਂ ਸੋਚ ਰਹੀ ਹੈ, ਹਾਈ ਕਮਾਂਡ ਏਦਾਂ ਸੋਚ ਰਹੀ ਹੈ, ਕਿਉਂਕਿ ਸਿੱਧੂ ਦੀ ਜਿਹੜੀ ਐਂਟਰੀ ਆ ਉੱਪਰੋਂ ਹੋਈ ਸੀਗੀ ਹਾਈ ਕਮਾਂਡ ਵੱਲੋਂ।
ਜੀ।
ਇਹ ਹਾਈ ਕਮਾਂਡ ਦੇ ਕਹਿਣ ਤੇ ਨਾ ਵੜਿੰਗ ਬੋਲੇ ਆ ਜਾਂ ਉਹਨਾਂ ਦੀ ਆਪਣੀ ਇੱਕ ਆਪਾਂ ਕਹੀਏ ਇਨਸਿਕਿਉਰੈਂਸ ਹੈਗੀ ਹੈ, ਕਿਉਂਕਿ ਹਲੇ ਵੀ ਸਿੱਧੂ ਭਾਵੇਂ ਵੱਖ ਨੇ ਪਰ ਉਹਨਾਂ 'ਚ ਇੰਨਾ ਕੈਲੀਬਰ ਹੈਗਾ ਕਿ ਉਹ ਆਪਣਾ ਵੜਿੰਗ ਨੂੰ ਕੱਟ ਕੇ ਜੇ ਹਾਈ ਕਮਾਂਡ ਜਾਵੇ ਤਾਂ ਵੜਿੰਗ ਨੂੰ ਕੱਟ ਕੇ ਪਾਰਟੀ ਦੇ ਅਹੁਦੇ ਤੇ, ਪ੍ਰਧਾਨ ਦੇ ਅਹੁਦੇ ਤੇ ਆ ਕੇ ਬੈਠ ਸਕਦੇ ਨੇ। ਇੰਨੀ ਕੁ ਉਹਨਾਂ ਦੀ ਹਲੇ ਵੀ ਕੈਲੀਬਰ ਹੈ, ਲਿਆਕਤ ਹੈ।
ਜੀ।
ਹਾਲਾਂਕਿ ਇਹ ਹੁਣ 7 ਦਸੰਬਰ ਦੀ ਗੱਲ ਹੈ ਜਦੋਂ ਨਵਜੋਤ ਸਿੱਧੂ ਦੇ ਮੁੰਡੇ ਦਾ ਵਿਆਹ ਹੁੰਦਾ ਹੈ। ਚਲੋ ਸਿੱਧੂ ਨੇ ਵੀ ਸਾਰੇ ਮਤਭੇਦ ਭੁਲਾ ਕੇ ਵੜਿੰਗ ਨੂੰ ਬੁਲਾਇਆ, ਵੜਿੰਗ ਵੀ ਚਲੋ ਜਾ ਕੇ ਵੀ ਆਉਂਦੇ ਨੇ ਪਰ ਉਸ ਤੋਂ ਥੋੜੇ ਦਿਨਾਂ ਬਾਅਦ ਹੀ ਜਿਹੜਾ ਸਿੱਧੂ ਦਾ ਅਜਿਹਾ ਬਿਆਨ ਆ ਜਾਣਾ, ਇਹ ਸਾਬਤ ਕਰਦਾ ਕਿ ਦੋਨਾਂ ਦੇ ਸਬੰਧ ਹਲੇ ਚੰਗੇ ਜਿਹੜਾ ਨਹੀਂ ਹੈਗੇ ਨੇ।
ਜੀ। ਜੀ।
ਤੇ ਉਸ ਤੋਂ ਬਾਅਦ ਵੜਿੰਗ ਬੜਾ ਖੁੱਲ ਕੇ ਬੋਲਦੇ ਪਏ ਨੇ ਵੀ ਸਿੱਧੂ ਜਿਹੜਾ ਠੀਕ ਨਹੀਂ ਹੈਗੇ ਪਾਰਟੀ ਦੇ ਲਈ। ਹੋਰ ਕਿਸੇ ਨੇਤਾ ਬਾਰੇ ਆਪਾਂ ਗੱਲ ਕਰੀਏ ਤਾਂ ਵੜਿੰਗ ਅੱਜ ਤੱਕ ਏਦਾਂ ਬੋਲੇ ਨਹੀਂ ਹੈਗੇ।
ਜੀ। ਜੀ।
ਔਰ ਅਨੁਸ਼ਾਸਨ ਦੇ ਨਾਂ ਤੇ ਸਭ ਨੂੰ ਪਾਰਟੀ ਦੇ ਵਿੱਚੋਂ ਜਿਹਨੂੰ ਲੱਗਦਾ ਵੀ ਜਿਹੜਾ ਵੜਿੰਗ ਦੇ ਖਿਲਾਫ ਬੋਲਦਾ ਜਾਂ ਕਹੀਏ ਜਿਹੜਾ ਵੜਿੰਗ ਨੂੰ ਬਤੌਰ ਪ੍ਰਧਾਨ ਮਨਜ਼ੂਰ ਨਹੀਂ ਕਰਦਾ, ਉਹਨੂੰ ਲੈ ਕੇ ਜਿਹੜਾ ਹੈਗਾ ਝੱਟ ਅਨੁਸ਼ਾਸਨੀ ਕਾਰਵਾਈ ਦਾ ਹਵਾਲਾ ਦੇ ਕੇ ਨਵਜੋਤ ਸਿੱਧੂ ਨੂੰ ਬਾਹਰ ਕੱਢਣਾ ਚਾਹ ਰਹੇ ਨੇ, ਜਿਵੇਂ ਹੋਰਾਂ ਨੂੰ ਕੱਢਿਆ ਆਪਣਾ ਵੜਿੰਗ ਨੇ।
ਜੀ।
ਸੋ ਇਨਸਿਕਿਉਰੈਂਸ ਆਪਾਂ ਉਹਨਾਂ ਦੀ ਹੀ ਕਹਿ ਸਕਦੇ ਹਾਂ।
ਜੀ।
ਆਪਣਾ ਵੜਿੰਗ ਦੀ।
ਪਰ ਦੂਜੇ ਪਾਸੇ ਪ੍ਰਤਾਪ ਬਾਜਵਾ ਤਾਂ ਸ਼ਰੇਆਮ ਕਹਿ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਕਰਕੇ ਹੀ ਸਾਡੇ 78 ਤੋਂ 18 ਰਹਿ ਗਏ ਨੇ।
ਹਾਂ ਬਿਲਕੁਲ, ਇਹ ਵੀ ਇਹਨਾਂ ਨੇ ਕਿਹਾ, ਕਹਿੰਦੇ ਵੀ ਸਿੱਧੂ ਜਿਹੜਾ ਕੈਪੇਬਲ ਨਹੀਂ ਸੀਗੇ ਇਸ ਚੀਜ਼ ਲਈ ਤੇ ਉਹਨਾਂ ਦੀ ਆਪਣੀ ਵਡਿਆਈ ਸੀਗੀ ਜਿਹੜੀ ਸਿੱਧੂ ਨੇ ਉਸ ਤੇ ਬੜਾ ਜ਼ੋਰ ਲਾਇਆ, ਆਪਣੀ ਹੀ ਤਾਰੀਫ ਜਿਹੜੀ ਕਰਦੇ ਰਹੇ, ਆਪਣੇ ਆਪ ਨੂੰ ਸਰਵੋ ਸਰਵਾ ਦਿਖਾਉਂਦੇ ਰਹੇ, ਉਹ ਕਿਤੇ ਨਾ ਕਿਤੇ ਪਾਰਟੀ ਦੀ ਹਾਰ ਦਾ ਵੱਡਾ ਕਾਰਨ ਸੀਗਾ। ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਸਿੱਧਾ ਹੀ ਕਹਿ ਹੁਣ ਤਾਂ ਵੜਿੰਗ ਨੇ ਵੀ ਹੁਣ ਉਹ ਵੇਲਾ ਹੈਗਾ ਵੀ ਨਵਜੋਤ ਸਿੱਧੂ ਨੂੰ ਪਾਰਟੀ ਚੋਂ ਬਾਹਰ ਕਰ ਦਿਓ, ਵਰਨਾ ਇਸ ਤੋਂ ਬਾਅਦ ਤੁਸੀਂ ਜੇ ਕਹੋਗੇ ਬਈ ਨਹੀਂ ਕੱਢਣਾ ਜਾਂ ਕੁਝ ਹੋਰ ਹੈ ਤੇ ਕਿਸੇ ਵੀ ਤਰ੍ਹਾਂ ਦਾ ਪਾਰਟੀ ਦਾ ਨੁਕਸਾਨ ਹੁੰਦਾ ਤਾਂ ਸਿੱਧੇ ਤੌਰ ਤੇ ਉਹਦੇ ਲਈ ਆਪਣਾ ਜਿਹੜਾ ਵੜਿੰਗ ਨੇ ਇੱਕ ਆਪਾਂ ਕਹੀਏ ਵੀ ਠੀਕਰਾ ਉਹਨਾਂ ਸਿਰ ਤੇ ਭੰਨ ਦਿੱਤਾ ਆਪਣਾ ਨਵਜੋਤ ਸਿੱਧੂ ਦੇ ਵੀ ਪਾਰਟੀ ਜੇ ਹਾਰੀ ਹੈ ਜਾਂ ਅੱਗੇ ਵੀ ਪਾਰਟੀ ਦਾ ਕੋਈ ਬੁਰਾ ਟਾਈਮ ਆਉਂਦਾ ਤਾਂ ਨਵਜੋਤ ਸਿੱਧੂ ਹੀ ਜ਼ਿੰਮੇਦਾਰ ਹੋਣਗੇ।
ਪਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਵੀ ਸਵਾਲ ਪੁੱਛ ਰਹੇ ਨੇ। ਨਵਜੋਤ ਸਿੰਘ ਸਿੱਧੂ ਕਹਿ ਰਹੇ ਨੇ ਕਿ ਭਾਈ ਤੁਸੀਂ ਜਿਹੜਾ ਪ੍ਰਧਾਨ ਹੋ, ਉਹ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਲੀਡਰ ਨੇ, ਫਿਰ ਵੀ ਲੋਕਾਂ ਦੀ ਬਿਹਤਰੀ ਦੇ ਲਈ ਤੁਸੀਂ ਕੋਈ ਵੱਡਾ ਪ੍ਰੋਗਰਾਮ ਨਹੀਂ ਰੱਖਿਆ। ਜੇ ਮੈਂ ਇੱਕ ਵੱਡਾ ਪ੍ਰੋਗਰਾਮ ਰੱਖ ਲਿਆ, 8000 ਲੋਕਾਂ ਦਾ ਇਕੱਠ ਕਰ ਲਿਆ, ਫਿਰ ਮੈਂ ਇਹਦੇ ਵਿੱਚ ਮਾੜਾ ਕੀ ਕਰਤਾ? ਮੈਂ ਤਾਂ ਪਾਰਟੀ ਦੀ ਬਿਹਤਰੀ ਲਈ ਹੀ ਪਾਰਟੀ ਦੇ ਲਈ ਲੋਕਾਂ ਨੂੰ ਜੋੜ ਰਿਹਾ।
ਬਿਲਕੁਲ ਇਹ ਗੱਲ ਠੀਕ ਹੈ ਜੋ ਨਵਜੋਤ ਸਿੱਧੂ ਕਹਿ ਰਹੇ ਨੇ ਕਿ ਮੈਂ ਪਾਰਟੀ ਦੀ ਬਿਹਤਰੀ ਲਈ ਕੰਮ ਕਰ ਰਿਹਾ, ਪਰ ਕਿਤੇ ਨਾ ਕਿਤੇ ਨਵਜੋਤ ਸਿੱਧੂ ਨੂੰ ਇਹ ਵੀ ਪੜਚੋਲ ਕਰਨੀ ਪਏਗੀ ਕਿ ਜੇ ਉਹ ਪਾਰਟੀ ਦੀ ਬਿਹਤਰੀ ਲਈ ਕੰਮ ਕਰਦੇ ਹੈ ਤਾਂ ਪਾਰਟੀ ਵਾਲਿਆਂ ਨੂੰ ਲੈ ਕੇ ਨਾਲ ਨਹੀਂ ਚੱਲਦੇ, ਵਨ ਮੈਨ ਸ਼ੋਅ ਹੀ ਲੈ ਕੇ ਚੱਲਦੇ ਆ। ਕਦੀ ਉਹਨਾਂ ਨਾਲ ਤੁਹਾਨੂੰ ਪ੍ਰਤਾਪ ਬਾਜਵਾ ਨਜ਼ਰ ਆਉਣਗੇ, ਵੜਿੰਗ ਨਹੀਂ ਨਜ਼ਰ ਆਉਣਗੇ, ਨੇਤਾ ਜਿਹੜੇ ਨਜ਼ਰ ਨਹੀਂ ਆਉਣਗੇ। ਸੋ ਕਿਤੇ ਨਾ ਕਿਤੇ ਫਿਰ ਸਿੱਧੂ ਨੂੰ ਵੀ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਜੇ ਮੈਂ ਪਾਰਟੀ ਦੀ ਗੱਲ ਕਰ ਰਿਹਾ ਤਾਂ ਮੇਰੇ ਨਾਲ ਜਿਹੜਾ ਹੈਗਾ ਇਹ ਨੇਤਾ ਲੋਕ ਹੋਣੇ ਚਾਹੀਦੇ ਨੇ। ਪਰ ਸਿੱਧੂ ਵੀ ਜਿਹੜਾ ਹੈ ਮੈਂ ਹੀ ਮੈਂ ਹੂੰ ਦੂਸਰਾ ਕੋਈ ਨਹੀਂ, ਇਸ ਸਿਧਾਂਤ ਤੇ ਜਿਹੜਾ ਚੱਲਦੇ ਪਏ ਹੈ। ਫਿਰ ਇਹ ਲੱਗਦਾ ਕਿ ਉਹ ਆਪਣੇ ਆਪ ਨੂੰ ਹੀ ਉੱਪਰ ਦਿਖਾਉਂਦੇ ਨੇ, ਪਾਰਟੀ ਤੋਂ ਉੱਪਰ ਦਿਖਾਉਂਦੇ ਨੇ ਕਿ ਮੇਰੇ ਕਰਕੇ ਆਪਣਾ ਪਾਰਟੀ ਹੈਗੀ ਹੈ। ਸੋ ਇਹ ਸਿੱਧੂ ਦੀ ਕਮੀ ਵੀ ਹੈਗੀ ਹੈ।
ਪਰ ਦੇਖਿਆ ਜਾਵੇ ਜਦੋਂ ਨਵਜੋਤ ਸਿੰਘ ਸਿੱਧੂ ਨੂੰ ਪ੍ਰਧਾਨ ਬਣਾਇਆ ਗਿਆ ਸੀਗਾ ਸੁਨੀਲ ਕੁਮਾਰ ਜਾਖੜ ਨੂੰ ਪਾਸੇ ਕਰਕੇ, ਤਾਂ ਉਸ ਵਕਤ ਜਿਹੜੇ ਨਵਜੋਤ ਸਿੰਘ ਸਿੱਧੂ ਦੇ ਨਾਲ ਸੀਗੇ, ਜਿਨ੍ਹਾਂ ਦੇ ਵਿੱਚ ਵੜਿੰਗ ਦਾ ਨਾਮ ਵੀ ਆਉਂਦਾ, ਕੁਲਬੀਰ ਜੀਰੇ ਦਾ ਨਾਮ ਵੀ ਆਉਂਦਾ, ਉਹ ਅੱਜ ਸਾਰੇ ਹੀ ਨਵਜੋਤ ਸਿੱਧੂ ਦੇ ਖਿਲਾਫ ਹੋਏ ਖੜੇ ਨੇ।
ਹਾਂ ਬਿਲਕੁਲ, ਇਹ ਤਾਂ ਹੈਗੀ ਆ ਉਹ, ਕਿਉਂਕਿ ਕਿਤੇ ਨਾ ਕਿਤੇ ਜੇ ਉਹ ਸਿੱਧੂ ਦਾ ਇਕੱਲੇ ਤੁਰਨਾ ਵੀ ਨਾ ਜਿਹੜਾ ਉਹਨਾਂ ਲਈ ਨੁਕਸਾਨ ਦਾ ਕਾਰਨ ਰਿਹਾ, ਤੇ ਉਹਨਾਂ ਨੂੰ ਵੀ ਇਹ ਚੀਜ਼ ਲੱਗੀ ਸੀ ਕਿ ਆਪਣਾ ਉਹ ਬਾਕੀਆਂ ਨੂੰ ਪੁੱਛਦੇ ਨਹੀਂ ਪਏ, ਕਿਉਂਕਿ ਪਾਰਟੀ ਵਿੱਚ ਦੇਖਿਆ ਜਾਵੇ ਨਵਜੋਤ ਸਿੱਧੂ ਤਾਂ ਹੁਣ ਆਏ ਹੈ, ਫਿਰ ਭਾਜਪਾ ਛੱਡ ਕੇ ਆਏ ਸੀਗੇ। ਸੋ ਬਾਕੀਆਂ ਨੂੰ ਲੱਗਦਾ ਪਾਰਟੀ ਵਾਲਿਆਂ ਨੂੰ ਕਿ ਜੇ ਅਸੀਂ ਕੱਟੜ ਹੋ ਕੇ ਇਹ ਪਾਰਟੀ ਨਾਲ ਜੁੜੇ ਰਹੇ ਹਾਂ, ਪਾਰਟੀ ਦੀ ਵਿਚਾਰਧਾਰਾ ਨਾਲ ਜੁੜੇ ਰਹੇ ਹਾਂ, ਤੇ ਸਾਨੂੰ ਕੋਈ ਆ ਕੇ ਏਦਾਂ ਜੇ ਸਾਈਡਲਾਈਨ ਕਰੇਗਾ, ਬਾਈਪਾਸ ਕਰੇਗਾ, ਤੇ ਫਿਰ ਸਿੱਧੂ ਦਾ ਇਕੱਲੇ ਹੋ ਜਾਣਾ ਲਾਜ਼ਮੀ ਹੈ। ਸੇਮ ਚੀਜ਼ ਸੁਨੀਲ ਜਾਖੜ ਨੂੰ ਭਾਜਪਾ 'ਚ ਕਰ ਰਹੇ ਨੇ ਜਾ ਕੇ। ਸੋ ਇਹਦਾ ਖਮਿਆਜਾ ਜਾਖੜ ਨੂੰ ਵੀ ਭੁਗਤਣਾ ਪਏਗਾ।
ਜੀ ਜੀ, ਇਹ ਤਾਂ ਆਖਰੀ ਸਵਾਲ ਆ ਮਰਵਾਹਾ ਜੀ। ਦੇਖਿਆ ਜਾਵੇ ਨਵਜੋਤ ਸਿੰਘ ਸਿੱਧੂ ਜਦੋਂ ਪਾਰਟੀ ਦੇ ਵਿੱਚ ਆਏ ਸੀ ਬੀਜੇਪੀ ਛੱਡ ਕੇ ਕਾਂਗਰਸ ਦੇ ਵਿੱਚ, ਤਾਂ ਉਸ ਵਕਤ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਸਟਾਰਟ ਦੇ ਵਿੱਚ ਸਭ ਤੋਂ ਜ਼ਿਆਦਾ ਨਜ਼ਦੀਕੀਆਂ ਸੀ ਨਵਜੋਤ ਸਿੱਧੂ ਦੀਆਂ। ਫਿਰ ਦੋਨਾਂ ਦੇ ਵਿੱਚ ਤਕਰਾਰ ਹੋਈ, ਕੈਪਟਨ ਅਮਰਿੰਦਰ ਸਿੰਘ ਬਾਹਰ ਗਏ, ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਦੇ ਨਾਲ ਸਿੱਧੂ ਦੀਆਂ ਬੜੀਆਂ ਨਜ਼ਦੀਕੀਆਂ ਸੀ, ਉਹਨਾਂ ਦੀ ਦੋਨਾਂ ਦੀ ਤਕਰਾਰ ਹੋ ਗਈ। ਫਿਰ ਰਾਜਾ ਵੜਿੰਗ ਦੇ ਨਾਲ ਨਜ਼ਦੀਕੀਆਂ ਸੀ, ਵੜਿੰਗ ਦੇ ਨਾਲ ਤਕਰਾਰ ਹੋ ਗਈ। ਜਿਹਦੇ ਨਾਲ ਜਿਹੜਾ ਕਿਸੇ ਟਾਈਮ ਨਵਜੋਤ ਸਿੰਘ ਸਿੱਧੂ ਦੇ ਨਜ਼ਦੀਕ ਹੁੰਦਾ, ਥੋੜੇ ਟਾਈਮ ਬਾਅਦ ਹੀ ਸਿੱਧੂ ਨਾਲ ਤਕਰਾਰ ਹੋ ਜਾਂਦੀ ਹੈ।
ਗੱਲ ਇਹ ਹੈ ਵੀ ਨਵਜੋਤ ਸਿੱਧੂ ਇਹੋ ਜਿਹੀ ਇੱਕ ਸ਼ਖਸੀਅਤ ਆਪਾਂ ਕਹੀਏ ਆਪਣੇ ਖੇਤਰ ਦੀ ਹੈ ਜਿਹੜੇ ਕਿ ਹਮੇਸ਼ਾ ਸਟਾਰਡਮ ਦੇ ਵਿੱਚ ਰਹੇ ਨੇ, ਭਾਵੇਂ ਉਹ ਕ੍ਰਿਕਟ ਸੀ, ਭਾਵੇਂ ਉਹ ਐਜ਼ ਏ ਸ਼ੋਅ ਦੇ ਵਿੱਚ ਜੱਜ ਬਣ ਕੇ ਜਾਣਾ ਜਾਂ ਕਿਸੇ ਵੀ ਖੇਤਰ 'ਚ ਸੈਲੀਬ੍ਰਿਟੀ ਦੇ ਤੌਰ ਤੇ ਜਾਣਾ। ਤੇ ਫਿਰ ਉਹਨਾਂ ਨੂੰ ਕੀ ਲੱਗਦਾ ਸੀ, ਯਾਰ ਮੈਂ ਸਿੱਧਾ ਜੇ ਪਾਰਟੀ ਜਾਵਾਂ, ਮੈਂ ਸਿੱਧਾ ਐਮਪੀ ਬਣਾ ਜਾਂ ਚੀਫ ਮਿਨਿਸਟਰ ਬਣਾ ਤੇ ਜਾਂ ਪਾਰਟੀ ਪ੍ਰਧਾਨ ਬਣਾ, ਤੇ ਜੇ ਮੈਨੂੰ ਐਮਐਲਏ ਬਣਾ ਕੇ ਤੁਸੀਂ ਮੰਤਰੀ ਬਣਾਓ ਤਾਂ ਮੇਰੇ ਕੰਮ ਦੇ ਵਿੱਚ ਕਿਸੇ ਤਰ੍ਹਾਂ ਦੀ ਦਖਲ ਅੰਦਾਜ਼ੀ ਜਿਹੜਾ ਨਾ ਆਵੇ। ਸੋ ਉਹ ਕਿਤੇ ਨਾ ਕਿਤੇ ਠੀਕ ਹੈ ਵੀ ਤੁਸੀਂ ਉਸ ਕੱਦ ਬੁੱਤ ਦੇ ਬੰਦੇ ਹੈਗੇ ਹੋ, ਪਰ ਹੋਰ ਚੀਜ਼ ਵੀ ਦੇਖਣੀ ਪੈਂਦੀ ਹੈ ਪਾਰਟੀ ਦੇ ਵਿੱਚ। ਸਿਰਫ ਇੱਕੋ ਵਿਅਕਤੀ ਨੂੰ ਲੈ ਕੇ ਤਾਂ ਪਾਰਟੀ ਚੱਲ ਨਹੀਂ ਰਹੀ ਹੈ। ਪ੍ਰਤਾਪ ਬਾਜਵਾ ਦਾ ਆਪਣਾ ਯੋਗਦਾਨ ਹੈ, ਵੜਿੰਗ ਦਾ ਆਪਣਾ ਯੋਗਦਾਨ ਹੈ, ਅਮਰਿੰਦਰ ਦਾ ਆਪਣਾ ਯੋਗਦਾਨ ਰਿਹਾ। ਅੱਜ ਵੀ ਕਈ ਅਜਿਹੇ ਕਾਂਗਰਸੀ ਨੇ ਜਿਹੜੇ ਸਿਰਫ ਅਮਰਿੰਦਰ ਕਰਕੇ ਨਾਲ ਤੁਰੇ ਫਿਰਦੇ ਨੇ, ਤੇ ਜੇ ਕੱਲ ਨੂੰ ਅਮਰਿੰਦਰ ਵਾਪਸ ਆਉਂਦੇ ਨੇ ਉਹਦੇ ਵਿੱਚ ਆਪਣਾ ਕਾਂਗਰਸ ਦੇ ਵਿੱਚ, ਤਾਂ ਉਹ ਜਿਹੜਾ ਕੁਨਬਾ ਹੈਗਾ ਅਮਰਿੰਦਰ ਨਾਲ ਹੀ ਚੱਲੇਗਾ। ਸਭ ਦਾ ਇੱਕ ਆਪਣਾ ਬੈਂਕ ਹੈ, ਸਭ ਦੇ ਇੱਕ ਆਪਣੇ ਸਾਥੀ ਨੇ। ਤਾਂ ਤੁਹਾਨੂੰ ਵੀ ਯਾਦ ਹੋਣਗੇ ਜਦੋਂ ਨਵਜੋਤ ਸਿੱਧੂ ਨੇ ਕੈਂਪੇਨ ਸ਼ੁਰੂ ਕੀਤੀ ਸੀ, ਹਰ ਕਾਂਗਰਸੀ ਦੇ ਘਰੇ ਜਾ ਰਹੇ ਸੀ, ਐਮਐਲਏ ਦੇ, ਮੰਤਰੀ ਦੇ, ਸਭ ਨੂੰ ਨਾਲ ਬਹਿ ਕੇ ਫੋਟੋਆਂ ਖਿਚਵਾ ਰਹੇ ਸੀ, ਵੀਡੀਓ ਬਣਾ ਕੇ ਭੇਜ ਰਹੇ ਸੀ। ਉਹ ਕੀ ਦੱਸਣਾ ਚਾਹੁੰਦੇ ਸੀ ਕਿ ਮੇਰੇ ਨਾਲ ਇੰਨੇ ਲੋਕ ਜੁੜੇ ਹੋਏ ਨੇ। ਜੇ ਇੰਨੇ ਲੋਕ ਜੁੜੇ ਹੁੰਦੇ ਤਾਂ ਸਿੱਧੂ ਫਿਰ ਅੱਜ ਹਾਸ਼ੀਏ ਹੁੰਦੇ।
ਜੀ, ਤਾਂ ਬਹੁਤ ਬਹੁਤ ਧੰਨਵਾਦ ਮਰਵਾਹਾ ਜੀ। ਇਹ ਤਾਂ ਜਿਵੇਂ ਹੀ ਆਪਾਂ ਗੱਲ ਕਰ ਰਹੇ ਸੀ ਕਿ ਜਿਹੜਾ ਕਾਟੋ ਕਲੇਸ਼ ਹੈ, ਜਿਵੇਂ ਕਿਉਂਕਿ ਜਦੋਂ ਜਦੋਂ ਇਲੈਕਸ਼ਨ ਦਾ ਬਿਗਲ ਵੱਜਦਾ, ਨਾਲ ਦੀ ਨਾਲ ਪੰਜਾਬ ਕਾਂਗਰਸ ਦੇ ਵਿੱਚ ਕਾਟੋ ਕਲੇਸ਼ ਸ਼ੁਰੂ ਹੋ ਜਾਂਦਾ। ਪਰ ਪਿਛਲੇ ਟਾਈਮ ਦੇ ਵਿੱਚ ਇਹ ਜ਼ਰੂਰ ਦੇਖਿਆ ਗਿਆ ਕਿ ਉਹ ਕਾਟੋ ਕਲੇਸ਼ ਦਾ ਹਿੱਸਾ ਨਵਜੋਤ ਸਿੰਘ ਸਿੱਧੂ ਜ਼ਰੂਰ ਹੁੰਦੇ ਨੇ। ਹੁਣ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਜ਼ਰੂਰ ਆ ਰਹੀ ਹੈ ਕਿ CWC ਦੀ ਮੀਟਿੰਗ ਹੋਵੇਗੀ, ਉਸ ਮੀਟਿੰਗ ਤੋਂ ਬਾਅਦ ਕੋਈ ਨਾ ਕੋਈ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਹੁਣ ਕਾਰਵਾਈ ਸਿੱਧੂ ਦੇ ਪੱਖ ਦੇ ਵਿੱਚ ਕੀਤੀ ਜਾਂਦੀ ਆ ਜਾਂ ਫਿਰ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਕੀਤੀ ਜਾਂਦੀ ਆ, ਇਹ ਤਾਂ ਆਉਣ ਵਾਲਾ ਸਮਾਂ ਹੀ ਬਿਆਨ ਕਰੇਗਾ।
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ, ਤੁਹਾਡੇ ਦੁਆਰ।